ਪੁਲਿਸ ਨੇ ਵੱਡੀ ਕਾਰਵਾਈ ਕਰਦੇ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰਮੁੱਖ ਹੋਟਲ ਐਲਪਾਈਨ ਨੂੰ ਫਰੀਜ਼ ਕਰ ਦਿੱਤਾ ਹੈ, ਜਿਸ ਦੀ ਕਿ ਕੀਮਤ ਲਗਭਗ 4.5 ਕਰੋੜ ਰੁਪਏ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹੋਟਲ ਨਸ਼ੀਲੇ ਪਦਾਰਥਾਂ ਦਾ ਅੱਡਾ ਬਣ ਚੁੱਕਾ ਸੀ। ਡੀਐਸਪੀ ਹਰੀਸ਼ ਬਹਿਲ ਨੇ ਦੱਸਿਆ ਕਿ Batala Police ਨੇ 24 ਸਤੰਬਰ 2024 ਨੂੰ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਦੇ ਕਬਜ਼ੇ ਦੇ ਵਿੱਚੋਂ 2.8 ਕਿਲੋ ਹੈਰੋਇਨ ਬਰਾਮਦ ਕੀਤੀ ਸੀ। ਮਾਮਲੇ ਦੇ ਵਿੱਚ ਪਿਛਲੇ ਅਤੇ ਅਗਲੇ ਸੰਬੰਧਾਂ ਦੀ ਜਾਂਚ ਵਿੱਚ ਪਾਇਆ ਗਿਆ ਕਿ ਹੋਟਲ ਦੇ ਕਮਰਾ ਨੰਬਰ 103 ਦੀ ਵਰਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਕਾਰਜਾਂ ਨੂੰ ਸੁਵਿਧਾਜਨਕ ਬਣਾਉਣ ਦੇ ਲਈ ਕੀਤੀ ਜਾ ਰਹੀ ਸੀ ਅਤੇ ਕਮਰਾ ਨਸ਼ਾ ਤਸਕਰਾਂ ਦੇ ਲਈ ਰਾਖਵਾਂ ਰੱਖਿਆ ਗਿਆ ਸੀ। ਨਸ਼ੀਲੇ ਪਦਾਰਥਾਂ ਦੇ ਤਸਕਰਾਂ ਨੇ ਨਸ਼ੀਲੇ ਪਦਾਰਥਾਂ ਨੂੰ ਸਟੋਰ ਕਰਨ ਅਤੇ ਆਪਣੇ ਗੈਰਕਾਨੂੰਨੀ ਵਪਾਰ ਨੂੰ ਸੁਵਿਧਾਜਨਕ ਬਚਾਉਣ ਦੇ ਲਈ ਹੋਰ ਸੰਚਾਲਕਾਂ ਨੂੰ ਮਿਲਣ ਦੇ ਲਈ ਵੀ ਕਮਰੇ ਦੀ ਵਰਤੋਂ ਕੀਤੀ ਸੀ।
ਅੰਮ੍ਰਿਤਸਰ ਅਜੀਤ ਨਗਰ ਐਲਪਲਾਈਨ ਹੋਟਲ ਜਿਹੜਾ ਹੈਗਾ ਹੈ, ਜਿਹਨੂੰ ਅੱਜ ਫਰੀਜ਼ਿੰਗ ਆਰਡਰ ਸਾਨੂੰ ਕੰਪੀਟੈਂਟ ਅਥਾਰਟੀ ਤੋਂ ਮਿਲੇ ਆ, ਜਿਹੜੇ ਐਨਡੀਪੀਐਸ ਦੇ ਤਹਿਤ ਹੈਗੇ ਆ। ਇਹ ਸਾਡੇ ਡੇਰਾ ਬਾਬਾ ਨਾਨਕ ਡਿਸਟ੍ਰਿਕਟ ਬਟਾਲਾ ਦੇ ਵਿੱਚ ਇਹਨਾਂ ਤੇ 21/9/2024 ਨੂੰ ਇੱਕ ਕੇਸ ਰਜਿਸਟਰਡ ਹੋਇਆ ਸੀਗਾ। ਉੱਥੇ ਬੀਐਸਐਫ ਔਰ ਪੁਲਿਸ ਦੇ ਜੁਆਇੰਟ operation ਨਾਲ ਇਨੀਸ਼ੀਅਲੀ 2 ਕਿਲੋ ਤੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਸੀਗੀ, ਜਿਹਦੇ ਵਿੱਚ ਟੋਟਲ 23 ਜਿਹੜੇ ਮੁਲਜ਼ਮ ਹੈਗੇ ਆ, ਜਿਨ੍ਹਾਂ ਦੇ ਵਿੱਚੋਂ 12 ਅਸੀਂ ਅਰੈਸਟ ਕਰ ਚੁੱਕੇ ਆ ਤੇ ਬਾਕੀਆਂ ਨੂੰ ਅਸੀਂ ਅਰੈਸਟ ਕੀਤਾ ਜਾ ਸਕਦਾ। ਉਹਦੇ ਤਹਿਤ ਅਸੀਂ ਅੱਜ 68F ਦੇ ਤਹਿਤ ਜਿਹੜੇ ਉਹਦੇ ਵਿੱਚ ਮੁਲਜ਼ਮ ਫੜੇ ਗਏ ਸੀ, ਉਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਇਸ ਹੋਟਲ ਦੇ ਵਿੱਚ, ਇਹ ਹੋਟਲ ਬਿਲਕੁਲ ਨਸ਼ਾ ਤਸਕਰਾਂ ਦਾ ਇੱਕ ਅੱਡਾ ਬਣਿਆ ਹੋਇਆ ਸੀ। ਇੱਥੋਂ ਦਾ 103 ਨੰਬਰ ਕਮਰਾ ਹੈਗਾ, ਜਿੱਥੇ ਕਿ ਉਹ ਸਾਰੇ ਬੈਠ ਕੇ ਸਾਰੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਹੈਗੇ ਸੀਗੇ, ਉਹਨਾਂ ਨਾਲ ਕੰਟੈਕਟ ਦੇ ਵਿੱਚ ਆਉਂਦੇ ਸੀਗੇ ਤੇ ਇੱਥੇ ਹੀ ਬੈਠ ਕੇ ਸਾਰੀਆਂ ਡੀਲਸ ਹੁੰਦੀਆਂ ਸੀਗੀਆਂ। ਔਰ ਇਹ ਹੋਟਲ ਦੇ ਮਾਲਕ ਜਿਹੜੇ ਹੈਗੇ ਸੀਗੇ, ਇਹ ਉਹਨਾਂ ਨੂੰ ਵਿਦਆਊਟ ਐਨੀ ਮੇਨਟੇਨਿੰਗ ਰਜਿਸਟਰ, ਕਿਸੇ ਕਿਸਮ ਦਾ ਵੀ ਰਜਿਸਟਰ ਮੇਨਟੇਨ ਕੀਤੇ ਬਗੈਰ ਹੀ ਉਹਨਾਂ ਨੂੰ ਇਹ ਸਾਰਾ ਰੂਮ ਵਗੈਰਾ ਪ੍ਰੋਵਾਈਡ ਕਰਾਉਂਦੇ ਸੀਗੇ ਤੇ ਇੱਥੇ ਹੀ ਬੈਠ ਕੇ ਸਾਰੇ ਸੌਦੇਬਾਜ਼ੀ ਇਹਨਾਂ ਦੀ ਹੁੰਦੀ ਸੀ। ਉਹਦੇ ਤਹਿਤ ਅੱਜ ਅਸੀਂ ਉਹਦੇ ਤੇ ਉਸ ਕੇਸ ਦੇ ਵਿੱਚ ਹੀ ਕਾਰਵਾਈ ਕਰਦੇ ਹੋਏ ਦਿੱਲੀ ਤੋਂ ਅਸੀਂ ਇਹਨਾਂ ਦੇ ਆਰਡਰ, ਫਰੀਜ਼ਿੰਗ ਆਰਡਰ ਲਏ ਆ। ਇਸ ਫਰੀਜ਼ਿੰਗ ਆਰਡਰ ਦੇ ਤਹਿਤ ਇਹ ਹੁਣ ਨਾ ਤਾਂ ਆਪਣੇ ਹੋਟਲ ਨੂੰ ਕਿਸੇ ਨੂੰ ਅੱਗੇ ਵੇਚ ਸਕਦੇ ਆ, ਨਾ ਉਹਨੂੰ ਇਹ ਕਿਸੇ ਨੂੰ ਲੀਜ਼ ਤੇ ਵਗੈਰਾ ਤੇ ਦੇ ਸਕਦੇ ਆ। ਉਹਦੇ ਅਸੀਂ ਆਰਡਰ ਅੱਜ ਇਹਨਾਂ ਨੂੰ ਨੋਟ ਕਰਾਉਣ ਆਏ ਆ।
ਇਸ ਤੋਂ ਪਹਿਲਾਂ ਕਮਰਸ਼ੀਅਲ
ਜਿਹੜੇ ਅਸੀਂ ਹੁਣ ਤੱਕ 52 ਜਿਹੜੇ ਕੇਸਿਸ ਹੈਗੇ ਆ, ਜਿਹਦੇ ਵਿੱਚ ਕਰੀਬ 27 ਕਰੋੜ ਦੀ ਪ੍ਰਾਪਰਟੀ 72 ਮੁਲਜ਼ਮਾਂ ਦੀ, ਜਿਹੜੀ ਉੱਥੇ ਸਮਗਲਰ ਹੈਗੇ ਸੀ 72, ਉਹਨਾਂ ਦੀਆਂ ਪ੍ਰਾਪਰਟੀ ਨੂੰ ਅਸੀਂ ਫਰੀਜ਼ ਕਰ ਚੁੱਕੇ ਹਾਂ ਤੇ ਅੱਗੋਂ ਹੁਣ ਉਹਨਾਂ ਨੂੰ ਫੋਰਫਿਟ ਵੀ ਕੀਤਾ ਜਾ ਰਿਹਾ। ਇਹ ਅੱਜ ਉਹਦੇ ਤਹਿਤ ਇਹਦੀ ਕੀਮਤ ਕੋਈ 4.5 5 ਕਰੋੜ ਰੁਪਈਆ ਹੈਗੀ ਹੈ, ਜਿਨ੍ਹਾਂ ਨੂੰ ਅਸੀਂ ਅੱਜ ਇਹਨੂੰ ਵੀ ਅਸੀਂ ਫਰੀਜ਼ ਕਰ ਰਹੇ ਹਾਂ।